ਦੋਸਤੋ, ਆਓ ਤੁਹਾਨੂੰ ਇੱਕ ਬਿਲਗੇ ਦੀ ਅਜਿਹੀ ਖਬਰ ਸੁਣਾਉਂਦੇ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਬਹੁਤ ਹੈਰਾਨੀ ਹੋਵੇਗੀ। ਹੈਰਾਨੀ ਭਰੀ ਖਬਰ ਤੁਹਾਨੂੰ ਸੁਣਾ ਰਹੇ ਹਾਂ। ਇਹ ਜੋ ਵੀਡੀਓ ਦੇ ਦ੍ਰਿਸ਼ ਨੇ, ਇਹ ਪੱਤੀ ਬੱਗਾ ਦੇ ਦ੍ਰਿਸ਼ ਨੇ, ਬਿਲਗੇ ਦਾ ਮਹੱਲਾ ਪੱਤੀ ਬੱਗਾ। ਇਹ ਸੜਕ ਤੁਸੀਂ ਵੇਖ ਰਹੇ ਹੋ, ਅੱਗੇ ਜਿਹੜੀ ਆ ਪੱਤੀ ਮਹਿਣਾ, ਪੱਤੀ ਭੋਜਾ ਨੂੰ ਜਾਂਦੀ ਹੈ, ਇੱਥੋਂ ਹੀ ਤਲਵਣ ਉੱਪਲਾਂ ਨੂੰ ਜਾਇਆ ਜਾਂਦਾ ਹੈ। ਤੇ ਇਸ ਸੜਕ ਤੋਂ ਇੱਕ ਛੋਟਾ ਰਸਤਾ ਜਿਹੜਾ ਤੁਹਾਨੂੰ ਦਿਖਾਵਾਂਗੇ, ਆਹ ਸਾਹਮਣੇ ਛੋਟਾ ਰਸਤਾ ਹੈ ਤੇ ਅੱਗੇ ਇੱਕ ਇਸ ਰਸਤੇ ਤੇ ਅਜਿਹੀ ਗਲੀ ਹੈ ਜਿਹੜੀ ਦੋ ਨਿੱਜੀ ਪਲਾਟਾਂ ਵਿੱਚੋਂ ਹੋ ਕੇ ਲੰਘਦੀ ਹੈ। ਜਦੋਂ ਕਿ ਇਸ ਰਸਤੇ ਦੇ ਅੱਗੇ ਤਿੰਨ ਚਾਰ ਘਰ ਵਸ ਰਹੇ ਨੇ, ਉਹਨਾਂ ਘਰਾਂ ਨੂੰ ਨਿੱਜੀ ਪਲਾਟਾਂ ਵਿੱਚੋਂ ਇਸ ਕਰਕੇ ਲੰਘਿਆ ਜਾਣਾ ਪੈ ਰਿਹਾ ਹੈ ਕਿਉਂਕਿ ਅਸਲ ਪੰਚਾਇਤੀ ਰਸਤਾ ਜਿਹੜਾ ਆ, ਉਹ 'ਤੇ ਬੜੇ ਲੰਮੇ ਸਮੇਂ ਤੋਂ ਨਜਾਇਜ਼ ਕਬਜ਼ਾ ਹੋਇਆ ਹੈ। ਨਜਾਇਜ਼ ਕਬਜ਼ਾ ਜਿਹੜਾ ਹੋਣ ਕਰਕੇ ਛੱਡਿਆ ਰਸਤਾ ਜਿਹੜਾ ਆ, ਉਹ ਕਬਜ਼ਾਕਾਰੀ ਨੇ ਆਪਣੇ ਨਿੱਜੀ ਪਲਾਟ ਦੇ ਵਿੱਚੋਂ ਮੋਹਰਲੇ ਪਾਸਿਓਂ ਰਸਤਾ ਛੱਡਿਆ, ਜਦੋਂ ਕਿ ਇੱਕ ਪਿੱਛੇ ਹੋਰ ਮਾਲਕ ਹੈ ਜਿਸ ਨੇ ਇਸ ਰਸਤੇ ਦੀ ਨਿਸ਼ਾਨਦੇਹੀ ਕਰਵਾਈ ਹੋਈ ਹੈ ਕਿ ਅਸਲ ਰਸਤਾ ਜਿਹੜਾ ਆ ਇੱਕ ਹਵੇਲੀ ਦੇ ਅੰਦਰੋਂ ਜਿਹੜਾ ਆ ਉਹ ਦਰਸਾ ਰਿਹਾ ਹੈ। ਨਗਰ ਪੰਚਾਇਤ ਬਿਲਗਾ ਨੇ ਉਸ ਰਸਤੇ ਨੂੰ ਪੱਕਾ ਕਰਨ ਲਈ, ਜਿਹੜਾ ਨਿੱਜੀ ਪਲਾਟਾਂ ਵਿੱਚ ਹੀ ਲੰਘ ਰਿਹਾ, ਉਸ ਰਸਤੇ ਨੂੰ ਪੱਕਾ ਕਰਨ ਲਈ ਮਤਾ ਪਾਇਆ, ਟੈਂਡਰ ਲੱਗ ਚੁੱਕਾ ਔਰ ਇਸ ਰਸਤੇ ਨੂੰ ਬਣਾਉਣ ਲਈ ਜਦੋਂ ਇੱਥੇ ਟਾਇਲ ਆਈ ਤੇ ਨਿਸ਼ਾਨਦੇਹੀ ਕਰਵਾ ਚੁੱਕੇ ਵਿਅਕਤੀ ਵੱਲੋਂ ਜਾਂ ਉਸਦੇ ਪਰਿਵਾਰ ਵੱਲੋਂ ਜਦੋਂ ਇਸ ਉਸਾਰੀ ਨੂੰ ਰੋਕਣ ਲਈ ਦਫ਼ਤਰ ਨਗਰ ਪੰਚਾਇਤ ਬਿਲਗਾ ਨੂੰ ਸੂਚਨਾ ਦਿੱਤੀ ਕਿ ਇਹ ਤਾਂ ਜਿਹੜਾ ਰਸਤਾ ਜਿਹਨੂੰ ਪੱਕਿਆ ਕਰਨ ਲਈ ਤੁਸੀਂ ਕੋਸ਼ਿਸ਼ ਕਰਦੇ ਹੋ, ਇਹ ਟਾਇਲ ਆਈ ਆ, ਇਹ ਤਾਂ ਇੱਕ ਨਿੱਜੀ ਪਲਾਟ ਦਾ ਰਸਤਾ ਹੈ, ਨਾ ਕਿ ਸਰਕਾਰੀ। ਉਸ ਵੇਲੇ ਦਾ ਈਓ ਕਾਰਜ ਸਾਧਕ ਅਫਸਰ ਰਣਜੀਤ ਸਿੰਘ ਮੰਨਣ ਲਈ ਤਿਆਰ ਨਹੀਂ ਸੀ, ਪਰ ਜਦ ਉਸ ਦੇ ਅੱਗੇ ਹੋਈ ਨਿਸ਼ਾਨਦੇਹੀ ਦੀ ਨਕਲ ਰੱਖੀ ਤਾਂ ਉਹ ਹੈਰਾਨ ਰਹਿ ਗਿਆ ਕਿ ਕਿਵੇਂ ਇਹ ਨਗਰ ਪੰਚਾਇਤ ਦਫ਼ਤਰ ਬਿਲਗਾ ਨੇ ਇਹ ਜਿਹੜਾ ਮਤਾ ਪਾਇਆ ਰਸਤੇ ਨੂੰ ਪੱਕਾ ਕਰਨ ਲਈ, ਬਿਨਾਂ ਨਿਸ਼ਾਨਦੇਹੀ ਕਰਾਇਆ। ਇਹ ਆ ਉਹ ਰਸਤਾ ਕੱਚਾ, ਜਿਹਨੂੰ ਪੱਕਿਆ ਕਰਨ ਲਈ ਨਗਰ ਪੰਚਾਇਤ ਬਿਲਗਾ ਜਿਹੜਾ ਟੈਂਡਰ ਲਾ ਚੁੱਕਾ, ਮਤਾ ਪਾਸ ਕਰ ਚੁੱਕਾ, ਪਰ ਇਹ ਦੇਖਿਆ ਹੀ ਨਹੀਂ ਕਿ ਇਹ ਰਸਤਾ ਨਗਰ ਪੰਚਾਇਤ ਦਾ ਹੈ ਵੀ ਹੈ ਕਿ ਨਹੀਂ, ਜਦੋਂ ਕਿ ਅਸਲ ਰਸਤਾ ਇੱਥੇ ਇਹ ਜਿਹੜੀ ਆ ਸਾਹਮਣੇ ਨਾਲ ਲੱਗਦੀ ਇੱਕ ਬਿਲਡਿੰਗ ਹੈ ਸੱਜੇ ਪਾਸੇ, ਉਸ ਹਵੇਲੀ ਦੇ ਵਿੱਚ ਦੀ ਰਸਤਾ ਹੈ ਤੇ ਜਦੋਂ ਕਿ ਹਵੇਲੀ ਦੇ ਮਾਲਕ ਨੇ ਆਪਣੇ ਨਿੱਜੀ ਪਲਾਟ ਵਿੱਚੋਂ ਇੱਕ ਸਾਈਡ ਤੋਂ ਰਸਤਾ ਛੱਡ ਦਿੱਤਾ ਤੇ ਆਪਣੀ ਹਵੇਲੀ ਜਿਹੜੀ ਆ ਉਹ ਚੌਰਸ ਕਰ ਲਈ, ਤੇ ਜਦੋਂ ਕਿ ਪੰਚਾਇਤੀ ਰਸਤਾ ਇਸ ਹਵੇਲੀ ਨੂੰ ਦੋ ਹਿੱਸਿਆਂ ਵਿੱਚ ਵੰਡਦਾ ਹੈ। ਇਸ ਰਸਤੇ ਦੀ ਨਿਸ਼ਾਨਦੇਹੀ ਕਰਾਉਣ ਲਈ ਹੁਣ ਤੱਕ ਕਈ ਵਾਰ ਬਲਜੀਤ ਸਿੰਘ ਕਾਰਜ ਸਾਧਕ ਅਫਸਰ ਨੂੰ ਕਿਹਾ ਜਾ ਚੁੱਕਾ। ਇੱਥੋਂ ਤੱਕ ਇਨੋਵੇਟਿਵ ਕਮੇਟੀ ਬਿਲਗਾ ਨੂੰ ਜਦੋਂ ਮੀਟਿੰਗ ਦੇ ਦੌਰਾਨ ਇਸ ਰਸਤੇ ਦੀ ਗੱਲ ਕੀਤੀ ਗਈ ਤੇ ਉਸ ਵੇਲੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਵੀ ਈਓ ਨੂੰ ਕਿਹਾ ਕਿ ਇਹਦੀ ਤੁਰੰਤ ਨਿਸ਼ਾਨਦੇਹੀ ਕਰਵਾਓ, ਪਰ ਪਿਛਲੇ 4-5 ਮਹੀਨਿਆਂ ਤੋਂ ਇਸ ਰਸਤੇ ਦੀ ਨਿਸ਼ਾਨਦੇਹੀ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ, ਪਰ ਦਫ਼ਤਰ ਨਿਸ਼ਾਨਦੇਹੀ ਨਹੀਂ ਕਰਵਾ ਰਿਹਾ। ਭਾਵੇਂ ਕਿ ਇੱਕ ਵਾਰ ਸੂਚਨਾ ਵੀ ਦਿੱਤੀ ਗਈ ਕਿ ਪਟਵਾਰੀ ਨਿਸ਼ਾਨਦੇਹੀ ਕਰਨ ਆ ਰਹੇ ਨੇ, ਪਰ ਨਿਸ਼ਾਨਦੇਹੀ ਨਹੀਂ ਹੋ ਸਕੀ। ਦੋਸਤੋ, ਇਸ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ 5 ਸਾਲ ਦਾ ਕਾਰਜਕਾਲ ਪਹਿਲੀ ਕਮੇਟੀ ਦਾ ਲੰਘ ਗਿਆ। 2016 ਤੋਂ ਇਹ ਨਗਰ ਪੰਚਾਇਤ ਬਣੀ ਆ। ਉਸ ਤੋਂ ਪਹਿਲਾਂ ਦੀਆਂ ਨਗਰ ਪੰਚਾਇਤਾਂ ਤੋਂ ਪਹਿਲਾਂ ਜੇ ਗ੍ਰਾਮ ਪੰਚਾਇਤਾਂ ਦੀ ਵੀ ਗੱਲ ਕੀਤੀ ਜਾਵੇ, ਇਸ ਰਸਤੇ ਦੀ ਕਿਸੇ ਨੇ ਨਿਸ਼ਾਨਦੇਹੀ ਕਰਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ ਇਸ ਰਸਤੇ ਤੇ ਅੱਗੇ ਰਹਿ ਰਹੇ ਜਿਹੜੇ ਪਰਿਵਾਰ ਆ, ਉਹ ਆਮ ਪਰਿਵਾਰ ਆ। ਅਗਰ ਇਸ ਰਸਤੇ ਤੇ ਕੋਈ ਸਿਆਸੀ ਵਿਅਕਤੀ ਦਾ ਘਰ ਹੁੰਦਾ ਤਾਂ ਸ਼ਾਇਦ ਇੰਨਾ ਸਮਾਂ ਨਾ ਲੱਗਦਾ। ਪਰ ਦੋਸਤੋ, ਨਗਰ ਪੰਚਾਇਤ ਬਿਲਗਾ ਦੀ ਇਸ ਕਾਰਗੁਜ਼ਾਰੀ ਤੋਂ ਤੁਸੀਂ ਸਹਿਜੇ ਹਿਸਾਬ ਲਾ ਸਕਦੇ ਹੋ ਕਿ ਕਿੰਨਾ ਕੁ ਕੰਮ ਦੀ ਸਪੀਡ ਹੈ, ਕਿੰਨਾ ਕੁ ਨਗਰ ਪੰਚਾਇਤ ਆਪਣੀਆਂ ਜਿਹੜੀਆਂ ਪ੍ਰਾਪਰਟੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਦੀ ਤੁਹਾਨੂੰ ਅਸੀਂ ਇਹ ਮਿਸਾਲ ਦਿੱਤੀ ਆ। ਇਸੇ ਤਰ੍ਹਾਂ ਨਗਰ ਪੰਚਾਇਤ ਦੀਆਂ ਹੋਰ ਵੀ ਰਸਤੇ ਜ਼ਮੀਨਾਂ ਤੇ ਬਹੁਤ ਸਾਰੇ ਕਬਜ਼ੇ ਆ, ਜਿਨ੍ਹਾਂ ਨੂੰ ਨਗਰ ਪੰਚਾਇਤ ਜਿਹੜੀ ਆ ਇਹਨਾਂ ਕਬਜ਼ਿਆਂ ਨੂੰ ਹਟਾਉਣ ਲਈ ਕੋਈ ਚਾਰਾਜੋਈ, ਸਾਨੂੰ ਚਾਰਾਜੋਈ ਜਿਹੜੀ ਨਜ਼ਰ ਨਹੀਂ ਆ ਰਹੀ। ਤੇ ਬਿਲਗਾ ਦੀ ਤੁਹਾਨੂੰ ਇਹ ਇੱਕ ਮਿਸਾਲ ਦਿਖਾਈ ਆ, ਜਿੱਥੇ ਇੱਕ ਬਿਲਗਾ ਦੇ ਨਗਰ ਪੰਚਾਇਤ ਦੇ ਰਸਤੇ ਦੇ ਉੱਤੇ ਲੰਮੇ ਸਮੇਂ ਤੋਂ ਕਬਜ਼ਾ ਹੈ ਤੇ ਈਓ ਇਸ ਗੱਲ ਤੋਂ ਝਿਜਕਦਾ ਹੈ ਕਿ ਜਦੋਂ ਨਿਸ਼ਾਨਦੇਹੀ ਹੋਈ ਤੇ ਕਬਜ਼ੇ ਨੂੰ ਜਿਹੜਾ ਕਬਜ਼ਾ ਰਸਤੇ ਤੇ ਕਰਨਾ ਪੈਣਾ, ਤੇ ਜਦੋਂ ਰਸਤੇ ਤੇ ਕਬਜ਼ਾ ਕਰਨਾ ਪੈਣਾ ਹੈ ਤੇ ਉਸ ਵੇਲੇ ਤੁਹਾਨੂੰ ਪਤਾ ਹੀ ਹੈ ਕਿਵੇਂ, ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ। ਤੇ ਈਓ ਇਸ ਦਫ਼ਤਰ ਦਾ ਜਿਹੜਾ ਇਸ ਗੱਲ ਨੂੰ ਕੋਸ਼ਿਸ਼ ਕਰਦਾ ਵੇ ਇਹ ਸਮਾਂ ਕਿਸੇ ਤਰੀਕੇ ਨਾਲ ਕੱਢ ਲਿਆ ਜਾਵੇ ਤੇ ਮੈਨੂੰ ਇਸ ਜ਼ਿੰਮੇਵਾਰੀ ਵਿੱਚ ਨਾ ਪੈਣਾ ਪਵੇ। ਤੇ ਇਹ ਸੀ ਦੋਸਤੋ, ਅੱਜ ਤੁਹਾਨੂੰ ਬਿਲਗੇ ਦੀ ਇਹ ਖਬਰ ਸੁਣਾਈ।
ਕਿ ਨਗਰ ਪੰਚਾਇਤ ਬਿਲਗਾ ਆਪਣਾ ਰਸਤਾ ਲੱਭਣ ਦੀ ਬਜਾਏ ਨਿੱਜੀ ਪਲਾਟਾਂ ਤੇ ਟਾਇਲ ਜਿਹੜੀ ਲਾਉਣ ਦੀ ਜਿਹੜੀ ਕਾਹਲ ਵਿੱਚ ਸੀ, ਪਰ ਜਦੋਂ ਇੱਕ ਪਲਾਟ ਦੇ ਮਾਲਕ ਨੇ ਰੋਕਿਆ, ਉਸ ਤੋਂ ਬਾਅਦ ਕੁੰਭਕਰਨ ਦੀ ਨੀਂਦੇ ਸੌਂ ਗਿਆ ਨਗਰ ਪੰਚਾਇਤ ਬਿਲਗਾ। ਤੇ ਦੋਸਤੋ, ਅਸੀਂ ਤੁਹਾਨੂੰ ਹੋਰ ਵੀ ਬਿਲਗੇ ਦੀਆਂ ਖਬਰਾਂ ਸੁਣਾਉਂਦੇ ਰਹਿੰਦੇ ਹਾਂ। ਤੁਸੀਂ ਬਹੁਤ ਉਤਸ਼ਾਹ ਪਹੁੰਚਾਉਂਦੇ, ਸਾਡੀਆਂ ਸਾਰੀਆਂ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਦੇ ਆ, ਕਮੈਂਟ ਵੀ ਦਿੰਦੇ ਆ, ਫੋਨਾਂ ਰਾਹੀਂ ਵੀ ਧੰਨਵਾਦ ਕੀਤਾ ਜਾਂਦਾ ਹੈ ਕਿ ਬਿਲਗੇ ਦੇ ਮੁੱਦੇ ਨੂੰ ਜਿਹੜਾ ਆ, ਹਰੇਕ ਮੁੱਦੇ ਨੂੰ BilgaNews Online ਵੱਲੋਂ ਉਠਾਇਆ ਜਾਂਦਾ ਹੈ। ਤੁਹਾਡਾ ਇੱਕ ਵਾਰੀ ਫੇਰ ਅਸੀਂ ਧੰਨਵਾਦ ਕਰਦੇ ਹਾਂ ਤੇ ਫੇਰ ਤੁਹਾਡੇ ਲਈ ਹੋਰ ਖਬਰ ਲੈ ਕੇ ਆਵਾਂਗੇ। ਉਦੋਂ ਤੱਕ ਦੇਖੋ, ਤੁਸੀਂ ਦੇਖਦੇ ਰਹੋ BilgaNews Online channel.
ਇਹ ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।